ਜਿਹੜੀ ਤਿੰਨ ਰੁਪਏ ਪ੍ਰਤੀ ਯੂਨਿਟ ਜਿਹੜਾ ਵਾਧਾ ਕਰ ਦਿੱਤਾ ਗਿਆ, ਆਮ ਜਿਹੜਾ ਮਿਡਲ ਕਲਾਸ ਹੈ ਉਹਨਾਂ ਦੇ ਸਭ ਤੇ ਬੋਝ ਪਿਆ। ਇਹਦੇ ਨਾਲ ਚਾਰ ਚਾਰ ਪੰਜ ਪੰਜ ਹਜ਼ਾਰ ਜਿਹੜੇ ਬਿਜਲੀ ਦੇ ਬਿੱਲ ਹੈ ਉਹ ਆਪਣੇ ਆਮ ਲੋਕਾਂ ਦੇ ਵੱਧ ਜਾਣਗੇ। ਛੇ ਸੌ ਯੂਨਿਟ ਵੀ ਜੇ ਉਹਨਾਂ ਦਾ ਇੱਕ ਯੂਨਿਟ ਅੱਗੇ ਟੱਪ ਗਿਆ ਤਾਂ ਉਹਨਾਂ ਨੂੰ ਵੀ ਉਹ ਤਿੰਨ ਰੁਪਏ ਉਹਨਾਂ ਤੇ ਵੀ ਟੈਕਸ ਲੱਗ ਜਾਏਗਾ, ਜਾਣੀ ਕਿ ਬੜੀ ਵੱਡੀ ਹੇਰਾਫੇਰੀ ਹੈ। ਅੱਜ ਬਿਜਲੀ ਕਾਮਿਆਂ ਨੇ ਸੱਤਰ ਹਜ਼ਾਰ ਜਿਹੜੇ ਲੋਕ ਹੈ ਉਹ ਰਿਟਾਇਰ ਹੋ ਚੁੱਕੇ ਹੈ, ਲੇਕਿਨ ਤਰਤਾਲੀ ਹਜ਼ਾਰ ਦੇ ਬੋਰਡ ਲਾਏ ਹੈ, ਜਿਨ੍ਹਾਂ ਚੋਂ ਛੱਬੀ ਹਜ਼ਾਰ ਸਾਡੇ ਵੇਲੇ ਅਸੀਂ ਭਰਤੀਆਂ ਕਰਕੇ ਗਏ ਸਨ, ਕੇਵਲ ਅਪਾਇੰਟਮੈਂਟ ਲੈਟਰ ਵੰਡਣੇ ਬਾਕੀ ਸਨ, ਉਹ ਇਹਨਾਂ ਨੇ ਵੰਡੇ, ਉਹ ਭਰਤੀ ਸਾਡੀ ਹੈ। ਸੋ ਅੱਜ ਤੱਕ ਸਰਕਾਰ ਨੇ ਕੇਵਲ ਗੱਪ ਮਾਰੇ। ਅੱਜ ਬਿਜਲੀ ਕਾਮੇ ਅੱਜ ਤਿੰਨ ਦਿਨਾਂ ਦੀ ਹੜਤਾਲ ਤੇ ਹੈ, ਉਹਨਾਂ ਤੇ ਕਿਸੇ ਤੇ ਵੀ ਡਿਕਟੇਟਰਸ਼ਿਪ ਕਰ ਦਿੰਦੇ ਹੈ, ਕਿਸੇ ਤੇ ਅਸਮਾ ਲਾ ਦਿੰਦੇ ਹੈ, ਕਿਸੇ ਨੂੰ ਕੱਢ ਦਿੰਦੇ ਹੈ। ਅੱਗੇ ਤੀਹ ਹਜ਼ਾਰ ਅਸਾਮੀਆਂ ਬਿਜਲੀ ਮਹਿਕਮੇ ਦੇ ਵਿੱਚ ਘੱਟ ਹੈ, ਕਿਵੇਂ ਚੱਲੇਗਾ? ਇੱਕ ਖੰਭਾ ਲੈਣ ਵਾਸਤੇ ਦਸ ਦਸ ਦਿਨ ਲੱਗ ਜਾਂਦੇ ਆ।
ਕਿਤੇ ਸਾਡੀ ਤਰਫ ਵੇਖ ਰਹੇ ਹੋਣਗੇ ਕਿ ਇਹਨਾਂ ਵਾਸਤੇ ਦੇਸ਼ ਆਜ਼ਾਦ ਕਰਕੇ ਦਿੱਤਾ ਤੇ ਇਹ ਲੋਕ ਅੱਜ ਲੋਕਾਂ ਦੀ ਲੜਾਈ ਨਹੀਂ ਲੜ ਸਕਦੇ।
ਇੱਕ ਪਾਸੇ ਕਾਂਗਰਸ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ ਤੇ ਬਿਜਲੀ ਬੋਰਡ ਦੇ ਬਾਹਰ ਪੁਲਿਸ ਦੇ ਸੁਰੱਖਿਆ ਪ੍ਰਬੰਧ ਵੀ ਕੀਤੇ ਗਏ ਨੇ। ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਜਿਹੜੀ ਹੈ ਇੱਥੇ ਬਿਜਲੀ ਬੋਰਡ ਦੇ ਦਫ਼ਤਰ ਦੇ ਬਾਹਰ ਤਾਇਨਾਤ ਕੀਤੀ ਗਈ ਹੈ।
ਜਿੱਥੇ ਖੜੇ ਉੱਥੇ ਖੜੇ ਰਹੋ ਤੇ ਜਿਹੜਾ ਬੈਠਾ ਉਹ ਬੈਠਾ ਰਹੇ, ਤੇ ਆਓ ਨਾਰੇ ਦੀ ਆਵਾਜ਼ ਬੁਲੰਦ ਕਰੋ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
Punjab State Power Corporation Punjab State Power Corporation Limited ਦਾ ਦਫ਼ਤਰ ਹੈ ਪਟਿਆਲਾ ਦੇ ਵਿੱਚ, ਜਿੱਥੇ ਧਰਨਾ ਦਿੱਤਾ ਜਾ ਰਿਹਾ ਹੈ ਇੱਕ ਪਾਸੇ ਕਾਂਗਰਸ ਦੇ ਵੱਲੋਂ ਤੇ ਦੂਜੇ ਪਾਸੇ ਗੇਟ ਜਿਹੜੇ ਨੇ ਉਹ ਬੰਦ ਕਰ ਦਿੱਤੇ ਗਏ ਨੇ। ਪੁਲਿਸ ਦੇ ਆਲਾ ਅਫਸਰ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਨੇ, ਤਾਂ ਜੋ ਅਗਰ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਜਾਂ ਫਿਰ ਜੇਕਰ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਰੋਕਣ ਵਾਸਤੇ ਪੁਲਿਸ ਜਿਹੜੀ ਹੈ ਇੱਥੇ ਜ਼ਰੂਰ ਤਾਇਨਾਤ ਕੀਤੀ ਗਈ ਹੈ।
ਭਗਵੰਤ ਸਿੰਘ ਮਾਨ ਹਾਏ ਹਾਏ, ਮੁੱਖ ਮੰਤਰੀ ਪੰਜਾਬ ਹਾਏ ਹਾਏ,
ਸੋ ਮਹਿਲਾ ਪੁਲਿਸ ਵੀ ਇੱਥੇ ਵਿਸ਼ੇਸ਼ ਤੌਰ ਤੇ ਮੌਜੂਦ ਹੈ।
ਲੋਕਾਂ ਨਾਲ ਕੀਤਾ ਧੋਖਾ ਵਾਪਸ ਲਓ।
ਦੇਖੋ ਜੀ, ਇਹ ਪਟਿਆਲਾ ਦੇ ਲੋਕ ਸੀਗੇ, ਕੁਝ ਆਸੇ-ਪਾਸੇ ਤੋਂ ਬਲਾਕ ਪ੍ਰੈਜ਼ੀਡੈਂਟ ਆਏ, ਸਾਡੇ ਪਟਿਆਲਾ ਦੇ ਲੋਕਲ ਜਿਹੜੀ ਲੋਕ ਸਭਾ ਦੇ ਜਿੰਨੇ ਵੀ ਲੀਡਰ ਸਾਹਿਬਾਨ ਤੇ ਲੋਕਲ ਇੱਥੇ ਸਾਡੇ ਵਰਕਰ ਸਾਹਿਬਾਨ ਆ, ਉਹ ਸਾਰੇ ਉਹਨਾਂ ਨੇ ਪ੍ਰੋਟੈਸਟ ਸ਼ਮੂਲੀਅਤ ਕੀਤੀ। ਮਹਿਲਾ ਕਾਂਗਰਸ ਨੇ ਕੀਤੀ, ਯੂਥ ਕਾਂਗਰਸ ਨੇ ਕੀਤੀ, ਸੇਵਾ ਦਲ ਵਾਲਿਆਂ ਨੇ ਕੀਤੀ, ਉਹ ਸਾਰੇ ਲੋਕ ਆਏ ਕਿਉਂਕਿ ਬਹੁਤ ਵੱਡਾ ਮੈਂ ਸਮਝਦਾ ਜਿਹੜਾ ਧੱਕਾ ਹੈ ਔਰ ਬੋਝ ਹੈ ਉਹ ਪੰਜਾਬ ਦੇ ਲੋਕਾਂ ਤੇ ਇਹ ਸਰਕਾਰ ਨੇ ਪਾਇਆ ਹੈ। ਹੋਰ ਹੀ ਅਸੀਂ ਲੜਾਈ ਲੜ ਰਹੇ ਹਾਂ। ਜਿਹੜੀ ਤਿੰਨ ਰੁਪਏ ਪ੍ਰਤੀ ਯੂਨਿਟ ਜਿਹੜਾ ਵਾਧਾ ਕਰ ਦਿੱਤਾ ਗਿਆ, ਆਮ ਜਿਹੜਾ ਮਿਡਲ ਕਲਾਸ ਹੈ ਉਹਨਾਂ ਦੇ ਸਭ ਤੇ ਬੋਝ ਪਿਆ। ਇਹਦੇ ਨਾਲ ਚਾਰ ਚਾਰ ਪੰਜ ਪੰਜ ਹਜ਼ਾਰ ਜਿਹੜੇ ਬਿਜਲੀ ਦੇ ਬਿੱਲ ਹੈ ਉਹ ਆਪਣੇ ਆਮ ਲੋਕਾਂ ਦੇ ਵੱਧ ਜਾਣਗੇ। ਅਸੀਂ ਇਹਨਾਂ ਨੂੰ ਕਿਹਾ ਕਿ ਇਹਨੂੰ ਵਾਪਸ ਲਓ। ਕਾਂਗਰਸ ਪਾਰਟੀ ਇਹ ਛੋਟ ਦੇ ਕੇ ਗਈ ਸੀ, ਜਿਹੜਾ ਇਹਨਾਂ ਨੇ ਵਾਧਾ ਕਰਤਾ ਉਹ ਸਬਸਿਡੀ ਖਤਮ ਕਰਤੀ ਔਰ ਪੈਟਰੋਲ ਤੇ ਡੀਜ਼ਲ ਤੇ ਵੈਟ ਲਾ ਦਿੱਤਾ ਗਿਆ। ਇਸੇ ਤਰ੍ਹਾਂ ਇਹਨਾਂ ਨੇ ਜਿਹੜਾ ਬੱਸਾਂ ਦਾ ਕਿਰਾਇਆ ਉਹਦੇ 'ਚ ਵੀ ਵਾਧਾ ਕੀਤਾ। ਮੇਰੇ ਕਹਿਣ ਦਾ ਮਤਲਬ ਫਾਈਨੈਂਸ਼ੀਅਲੀ ਵੈਂਟੀਲੇਟਰ ਤੇ ਹੈ ਸਰਕਾਰ।
ਇਕਾਨਵੇਂ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲੈ ਲਿਆ। ਕੋਈ ਪੰਜਾਬ ਦੇ ਵਿੱਚ ਨਵਾਂ ਇਨਫਰਾਸਟ੍ਰਕਚਰ ਨਹੀਂ ਬਣਾਇਆ, ਕੋਈ ਨਵੀਂ ਚੀਜ਼ ਨਹੀਂ ਬਣਾਈ, ਦਿਨ ਬ ਦਿਨ ਕਰਜ਼ਾ ਲਿਆ ਜਾ ਰਿਹਾ ਹੈ। ਦਸ ਹਜ਼ਾਰ ਕਰੋੜ ਰੁਪਇਆ ਇਹਨਾਂ ਨੇ ਸੈਂਟਰ ਤੋਂ ਮੰਗ ਕੀਤੀ ਹੈ ਕਿ ਸਾਨੂੰ ਜਿਹੜੀ ਸਾਡੀ ਮਨਿਆਦ ਹੈ, ਉਹਦੇ ਵਿੱਚ ਹੱਦਬੰਦੀ ਹੈ, ਉਹਦੇ 'ਚ ਤੁਸੀਂ ਸਾਨੂੰ ਦਸ ਹਜ਼ਾਰ ਕਰੋੜ ਦੀ ਛੋਟ ਦਿਓ, ਕਰਜ਼ਾ ਹੋਰ ਵੱਧ ਦਿਓ, ਤਾਂ ਜੋ ਪੰਜਾਬ ਸਰਕਾਰ ਕਰਜ਼ੇ ਦੀ ਦਲਦਲ ਦੇ ਥੱਲੇ ਦਿਨ ਬ ਦਿਨ ਧੱਸਦਾ ਜਾ ਰਿਹਾ। ਠੀਕ ਆ, ਅੱਜ ਬਿਜਲੀ ਕਾਮਿਆਂ ਨੇ ਸੱਤਰ ਹਜ਼ਾਰ ਜਿਹੜੇ ਲੋਕ ਹੈ ਉਹ ਰਿਟਾਇਰ ਹੋ ਚੁੱਕੇ ਹੈ, ਲੇਕਿਨ ਤਰਤਾਲੀ ਹਜ਼ਾਰ ਦੇ ਬੋਰਡ ਲਾਏ ਹੈ, ਜਿਨ੍ਹਾਂ ਚੋਂ ਛੱਬੀ ਹਜ਼ਾਰ ਸਾਡੇ ਵੇਲੇ ਅਸੀਂ ਭਰਤੀਆਂ ਕਰਕੇ ਗਏ ਸਨ, ਕੇਵਲ ਅਪਾਇੰਟਮੈਂਟ ਲੈਟਰ ਵੰਡਣੇ ਬਾਕੀ ਸਨ, ਉਹ ਇਹਨਾਂ ਨੇ ਵੰਡੇ, ਉਹ ਭਰਤੀ ਸਾਡੀ ਹੈ। ਸੋ ਅੱਜ ਤੱਕ ਸਰਕਾਰ ਨੇ ਕੇਵਲ ਗੱਪ ਮਾਰੇ, ਮਸ਼ਹੂਰੀਆਂ ਕੀਤੀਆਂ ਔਰ ਪੰਜਾਬ ਦਾ ਕਰੋੜਾਂ ਰੁਪਈਆ ਜਿਹੜਾ ਬੇਫਜ਼ੂਲ ਖਰਚਾ ਕਰਕੇ ਅਦਰ ਸਟੇਟਾਂ ਦੇ ਵਿੱਚ ਤੇ ਮਸ਼ਹੂਰੀਆਂ ਤੇ ਪੰਜਾਬ ਨੂੰ ਬਰਬਾਦ ਕਰਤਾ। ਨਾ ਕਿਸੇ ਨੂੰ ਮੁਆਵਜ਼ਾ ਮਿਲਿਆ, ਨਾ ਕਿਸੇ ਦੀ ਹਾਲਤ ਸੁਧਰੇ। ਅੱਜ ਬਿਜਲੀ ਕਾਮੇ ਅੱਜ ਤਿੰਨ ਦਿਨਾਂ ਦੀ ਹੜਤਾਲ ਤੇ ਹੈ। ਉਹਨਾਂ ਤੇ ਕਿਸੇ ਤੇ ਵੀ ਡਿਕਟੇਟਰਸ਼ਿਪ ਕਰ ਦਿੰਦੇ ਹੈ, ਕਿਸੇ ਤੇ ਅਸਮਾ ਲਾ ਦਿੰਦੇ ਹੈ, ਕਿਸੇ ਨੂੰ ਕੱਢ ਦਿੰਦੇ ਹੈ। ਸੋ ਅੱਗੇ ਹੀ ਤੀਹ ਹਜ਼ਾਰ ਅਸਾਮੀਆਂ ਬਿਜਲੀ ਮਹਿਕਮੇ ਦੇ ਵਿੱਚ ਘੱਟ ਹੈ, ਕਿਵੇਂ ਚੱਲੇਗਾ? ਇੱਕ ਖੰਭਾ ਲੈਣ ਵਾਸਤੇ ਦਸ ਦਸ ਦਿਨ ਲੱਗ ਜਾਂਦੇ ਹੈ, ਟਰਾਂਸਮੀਟਰ ਲਾਉਣ ਵਾਸਤੇ ਦਸ ਦਸ ਦਿਨ ਲੱਗ ਜਾਂਦੇ ਹੈ। ਸੋ ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੈ ਔਰ ਅੱਜ ਅਸੀਂ ਇਹਨਾਂ ਦੇ ਖਿਲਾਫ ਅੱਜ ਧਰਨਾ ਲਾਇਆ। ਪਹਿਲਾਂ ਜ਼ਿਲ੍ਹਾ ਸਤਰ ਤੇ ਲਾਇਆ ਸੀ, ਅੱਜ ਪਾਵਰ ਕਾਰਪੋਰੇਸ਼ਨ ਦੇ ਸਾਹਮਣੇ ਦਫ਼ਤਰ ਚ ਲਾਇਆ।
ਸਰ, ਕਾਨੂੰਨ ਕਾਨੂੰਨ ਵਿਵਸਥਾ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਕਾਨੂੰਨ ਵਿਵਸਥਾ ਤਾਂ ਕੋਈ ਹੈ ਹੀ ਨਹੀਂ ਹੈ, ਲਾਅ ਐਂਡ ਆਰਡਰ ਤੇ ਕੰਮ ਖਤਮ ਹੋ ਚੁੱਕਿਆ ਹੈ। ਅਗਲੇ ਦਿਨਾਂ 'ਚ, ਅੱਜ ਮੈਂ ਐਲਾਨ ਕਰਨਾ ਭੁੱਲ ਗਿਆ, ਅਸੀਂ ਬਲਾਕ ਸਤਰ ਤੇ ਹੁਣ ਅਗਲੇ ਪੰਜ ਦਿਨਾਂ 'ਚ ਸਾਰੇ ਬਲਾਕਾਂ ਤੇ ਅਸੀਂ ਥਾਣਿਆਂ ਦੇ ਬਾਹਰ, ਮਤਲਬ ਕਿ ਇੱਕ ਹਲਕੇ ਦੇ ਵਿੱਚ ਸਾਡੇ ਦੋ ਬਲਾਕ ਹੈ, ਅਸੀਂ ਥਾਣਿਆਂ ਦੇ ਬਾਹਰ ਹੁਣ ਇੱਕ ਮੁਕੰਮਲ ਧਰਨੇ ਦੇਵਾਂਗੇ। ਫਿਰ ਅਸੀਂ ਜ਼ਿਲ੍ਹਾ ਸਤਰ ਤੇ ਦੇਵਾਂਗੇ, ਫਿਰ ਅਸੀਂ ਪੰਜਾਬ ਸਤਰ ਤੇ ਮੁੱਖ ਮੰਤਰੀ ਤੇ ਪੰਜਾਬ ਦੇ ਡੀਜੀਪੀ ਨੂੰ ਘੇਰਨ ਦਾ ਕੰਮ ਕਰਾਂਗੇ, ਕਿਉਂਕਿ ਲਾਅ ਐਂਡ ਆਰਡਰ ਮੁਕੰਮਲ ਤੌਰ ਤੇ ਫੇਲ ਹੋ ਚੁੱਕਿਆ। ਦਿਨ ਦਿਹਾੜੇ ਕਤਲੇਆਮ, ਦਿਨ ਦਿਹਾੜੇ ਆ ਖੰਨਾ ਚ ਤਾਂ ਹੁਣ ਇਹਨਾਂ ਦਾ ਆਪਦਾ ਬੰਦਾ ਹੀ ਮਾਰਤਾ। ਸੋ ਰੋਜ਼ ਕਤਲੇਆਮ ਪੰਜਾਬ ਸਰਕਾਰ ਔਰ ਲਾਰੈਂਸ ਬਿਸ਼ਨੋਈ ਵਰਗੇ ਦੀਆਂ ਇੰਟਰਵਿਊਜ਼, ਔਰ ਸਿੱਟ ਨੇ ਕਹਿਤਾ ਕਿ ਇਹਨਾਂ ਪੁਲਿਸ ਵਾਲਿਆਂ ਨੇ ਇੰਟਰਵਿਊ ਕਰਾਈ ਹੈ, ਇਸ ਦੇ ਬਾਵਜੂਦ ਵੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਅਸੀਂ ਇਹ ਲੜਾਈਆਂ ਸਾਰੀਆਂ ਆਉਣ ਵਾਲੇ ਦਿਨਾਂ 'ਚ ਲੜਾਂਗੇ। ਇਸ ਸਮੇਂ ਆ ਚਾਰ ਕੁ ਦਿਨ ਪਹਿਲਾਂ ਇਹਨਾਂ ਨੇ ਬਿਜਲੀ ਦੀ ਜਿਹੜੀ ਸਬਸਿਡੀ ਹੈ ਉਹ ਤਿੰਨ ਰੁਪਏ ਉਡਾ ਦਿੱਤੀ ਗਈ। ਇਹਦਾ ਮਿਡਲ ਕਲਾਸ ਤੇ ਹਰ ਵਰਗ ਤੇ ਬਹੁਤ ਵੱਡਾ ਬੋਝ ਪੈ ਗਿਆ, ਯਾਨੀ ਕਿ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਲੋਕਾਂ ਦਾ ਜਿਹੜਾ ਬਿਜਲੀ ਦਾ ਲੋਡ ਹੈ ਉਹ ਸੱਤ ਕਿਲੋਵਾਟ ਤੋਂ ਥੱਲੇ ਹੈ।
ਔਰ ਕਿਲੋਵਾਟ ਤੋਂ ਉੱਤੇ ਹੈ ਬਹੁਤ ਸਾਰੇ ਲੋਕਾਂ ਦਾ, ਉਹ ਸਾਰੇ ਦੇ ਸਾਰੇ ਲੋਕ ਜਿਹੜੇ ਟੈਕਸ ਪੇ ਕਰਦੇ ਹੈ, ਇਹ ਸਾਡੀ ਸਰਕਾਰ ਨੇ ਉਹਨਾਂ ਨੂੰ ਤਿੰਨ ਰੁਪਏ ਪ੍ਰਤੀ ਯੂਨਿਟ ਦੇ ਵਿੱਚ ਛੋਟ ਦਿੱਤੀ ਸੀ ਔਰ ਇਹਨਾਂ ਨੇ ਚੁੱਪ ਚਪੀਤੇ ਉਹ ਤਿੰਨ ਰੁਪਏ ਦੀ ਜਿਹੜੀ ਛੋਟ ਸੀਗੀ, ਉਹ ਇਹਨਾਂ ਨੇ ਕੱਟ ਦਿੱਤੀ ਗਈ ਹੈ। ਜਾਣੀ ਕਿ ਹੁਣ ਜਿਹੜਾ ਆਮ ਕੰਜ਼ਿਊਮਰ ਹੈ, ਜਾਣੀ ਕਿ ਤੁਸੀਂ ਲੋਕ, ਜੇ ਤੁਹਾਡਾ ਕਿਲੋਵਾਟ ਤੋਂ ਉੱਪਰਲਾ ਲੋਡ ਹੈ ਤਾਂ ਤੁਹਾਡੇ ਤਿੰਨ ਰੁਪਏ, ਜੇ ਤੁਹਾਡਾ ਤਿੰਨ ਰੁਪਏ ਸੀਗਾ ਯੂਨਿਟ, ਹੁਣ ਛੇ ਰੁਪਏ ਤੁਹਾਨੂੰ ਬਿਜਲੀ ਦਾ ਬਿੱਲ ਆਇਆ ਕਰੇਗਾ ਪਰ ਯੂਨਿਟ ਦਾ। ਦੂਸਰਾ, ਜੇ ਛੇ ਸੌ ਯੂਨਿਟ ਵੀ, ਜੇ ਉਹਨਾਂ ਦਾ ਇੱਕ ਯੂਨਿਟ ਅੱਗੇ ਟੱਪ ਗਿਆ ਤਾਂ ਉਹਨਾਂ ਨੂੰ ਵੀ ਉਹ ਤਿੰਨ ਰੁਪਏ ਉਹਨਾਂ ਤੇ ਵੀ ਟੈਕਸ ਲੱਗ ਜਾਏਗਾ। ਜਾਣੀ ਕਿ ਬੜੀ ਵੱਡੀ ਹੇਰਾਫੇਰੀ ਹੈ ਔਰ ਇਹਦੇ ਨਾਲ ਪੰਜਾਬ ਦੇ ਲੋਕਾਂ ਤੇ ਬਹੁਤ ਜ਼ਿਆਦਾ ਵੱਡਾ ਜਿਹੜਾ ਇਹ ਬੋਝ ਪਾਇਆ ਹੈ। ਸੋ ਅੱਜ ਅਸੀਂ ਸਾਰੇ ਜਾਣੇ ਇਹਦਾ ਵਿਰੋਧ ਕਰਦੇ ਹੋਏ, ਵੈਸੇ ਤਾਂ ਇਹਨਾਂ ਨੇ ਇਸੇ ਤਰ੍ਹਾਂ ਹੀ ਬੱਸਾਂ ਦੇ ਕਿਰਾਏ ਵੀ ਵਧਾ ਦਿੱਤੇ ਗਏ ਚੁੱਪ ਚਪੀਤੇ, ਇਸੇ ਤਰ੍ਹਾਂ ਇਹਨਾਂ ਨੇ ਪੈਟਰੋਲ ਡੀਜ਼ਲ ਤੇ ਵੈਟ ਵਧਾ ਦਿੱਤਾ ਗਿਆ। ਸੋ ਅੱਜ ਅਸੀਂ ਬਿਜਲੀ ਦੇ ਬਾਹਰ ਇਸ ਕਰਕੇ ਇੱਥੇ ਪਟਿਆਲਾ ਹੈੱਡ ਆਫਿਸ ਤੇ ਧਰਨਾ ਦਿੱਤਾ ਹੈ ਕਿ ਇਹ ਬਹੁਤ ਵੱਡਾ ਲੋਕਾਂ ਦੇ ਨਾਲ ਧੋਖਾ ਕੀਤਾ, ਇਹਨੂੰ ਰੋਲ ਬੈਕ ਕੀਤਾ।
ਸਰ, ਤੁਹਾਨੂੰ ਲੱਗਦਾ ਹੈਗਾ ਕਿ PSPCL ਦੇ ਮੁਲਾਜ਼ਮ ਜਥੇਬੰਦੀਆਂ ਨੇ ਤਿੰਨ ਦਿਨ ਦੀ ਸਮੂਹਿਕ ਛੁੱਟੀ ਤੇ ਗਏ ਨੇ, ਸੋ ਲੱਗਦਾ ਹੈਗਾ ਕਿਤੇ ਨਾ ਕਿਤੇ ਜਿਹੜਾ ਹੈਗਾ ਅ, ਸਰਕਾਰ ਅ, ਨੂੰ ਹਾਲੇ ਵੀ ਜਿਹੜੀ ਚੇਤਾਵਨੀ ਦੇ ਰਹੇ ਨੇ?
ਉਹ ਵੀ ਤਿੰਨ ਦਿਨਾਂ ਤੋਂ ਸਮੂਹਿਕ ਛੁੱਟੀ।
ਸਰਕਾਰ ਤਾਂ ਤਾਨਾਸ਼ਾਹ ਸਰਕਾਰ ਹੈ ਜੀ। ਤੁਸੀਂ ਮੈਨੂੰ ਦੱਸੋ, ਇਸ ਸਰਕਾਰ ਦੇ ਵਿੱਚ ਕਿਹੜਾ ਵਿਅਕਤੀ ਛੁੱਟੀ ਤੇ ਨਹੀਂ ਗਿਆ? ਇੱਥੇ ਪਟਵਾਰੀ ਚਲੇ ਗਏ, ਇੱਥੇ ਆਮ ਜਿਹੜੇ ਪੰਚਾਇਤ ਸੈਕਟਰੀ ਉਹ ਧਰਨਾ ਲਾਈ ਬੈਠੇ ਆ, ਮਨਰੇਗਾ ਵਰਕਰ ਧਰਨਾ ਲਾਈ ਬੈਠੇ ਆ, ਟੀਚਰਸ ਧਰਨਾ ਲਾਈ ਬੈਠੇ ਆ। ਜੋ ਇਸ ਸਰਕਾਰ ਦਾ ਜਨਾਜ਼ਾ ਨਿਕਲਿਆ, ਮੈਂ ਕਦੇ ਇਸ ਪ੍ਰਕਾਰ ਦਾ ਐਡਮਿਨਿਸਟ੍ਰੇਸ਼ਨ ਕਦੇ ਦੇਖੀ ਨਹੀਂ ਜੋ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਜਨਾਜ਼ਾ ਨਿਕਲਿਆ।
ਸਰ, ਇੱਕ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਹੈਗਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੈਗੇ ਕਿ ਜਿਹੜਾ ਇੱਕ ਸਿੱਖ ਕਿ ਉਹਨਾਂ ਨੇ
ਕੀ ਕੀਤਾ ਰਾਹੁਲ ਗਾਂਧੀ ਨੇ?
ਸਰ, ਸਿੱਖਾਂ ਨੂੰ ਲੈ ਕੇ ਕੱਲ ਜਿਹੜੀ ਗੱਲ ਯੂ ਐਸ ਦੇ ਵਿੱਚ ਹੋਈ ਹੈਗੀ
ਕਿਹਾ ਸੀਗਾ ਮੈਡਮ ਥੋੜਾ ਸਾਈਡ ਤੇ ਰਹੋ ਜੀ। ਹੋਈ ਹੈ ਸਰ, ਉਹਨਾਂ ਨੇ
ਕੀ ਹੋਈ ਹੈ?
ਕਿ ਪੰਜਾਬ ਦੇ ਵਿੱਚ ਜਦੋਂ ਪਗੜੀ ਨੂੰ ਸਹੀ ਢੰਗ ਦੇ ਨਾਲ ਸਿੱਖ ਪਾਉਣ ਦੀ ਆਜ਼ਾਦੀ
ਕਿਹਾ ਕਿ
ਉਹਨਾਂ ਨੇ ਕਿਹਾ ਕਿ ਸਿੱਖ ਪਗੜੀ ਨਹੀਂ ਪਹਿਨ ਸਕਦੇ, ਸਿੱਖ ਕੜਾ ਨਹੀਂ ਪਹਿਨ ਸਕਦੇ, ਕਿ ਉਹ ਗੁਰਦੁਆਰੇ ਜਾਣ ਦੇ ਏਬਲ ਹੈਗੇ ਨੇ?
ਹੋਵੇਗੀ, ਉਸ ਸਮੇਂ ਜਿਹੜੀ ਅਸਲ ਆਜ਼ਾਦੀ ਮੰਨੀ ਜਾਵੇਗੀ।
ਰਾਹੁਲ ਗਾਂਧੀ ਸਿੱਖ
ਸਿੱਖ
ਕਕਾਰਾਂ ਨੂੰ
ਗੁਰਦੁਆਰੇ ਜਾ ਸਕਦੇ ਨੇ, ਕਿ ਉਹ ਪਗੜੀ ਪਹਿਨ ਸਕਦੇ ਨੇ, ਕਿ ਉਹ ਕੜਾ ਪਹਿਨ ਸਕਦੇ ਨੇ?
ਉਦੋਂ ਅਸਲ ਆਜ਼ਾਦੀ ਮੰਨੀ ਜਾਵੇਗੀ।
ਉਹਨਾਂ ਨੇ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਪਹਿਲਾਂ ਚੱਜ ਨਾਲ ਉਹਨੂੰ ਸੁਣਨਾ ਚਾਹੀਦਾ ਬਿਆਨ ਕੀਤਾ। ਉਹਨਾਂ ਨੇ ਕਿਹਾ ਆਪਕਾ ਨਾਮ ਕਿਆ? ਉਹਨੇ ਕਿਹਾ ਮੇਰਾ ਨਾਮ ਫਲਾਨਾ ਸਿੰਘ। ਉਹਨਾਂ ਨੇ ਕਿਹਾ ਵੀ ਹੁਣ ਕੜਾ ਪਾਉਣਾ ਜਾਂ ਪਗੜੀ ਪਾਉਣੀ ਇਹ ਕਿਸੇ ਨੂੰ ਪੁੱਛ ਕੇ ਪਾਉਣੀ ਪਏਗੀ? ਹਰ ਵਿਅਕਤੀ ਦਾ ਹੱਕ ਹੈ, ਹਰ ਧਰਮ ਦਾ ਹੱਕ ਹੈ, ਉਹ ਜਿਸ ਤਰੀਕੇ ਨਾਲ ਆਜ਼ਾਦੀ ਨਾਲ ਰਹਿ ਰਹਿ ਸਕਦਾ ਹੈ। ਉਹਨਾਂ ਨੇ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂ, ਉਹਨਾਂ ਨੇ ਬੇਸਿਕਲੀ ਬੀਜੇਪੀ ਬਾਰੇ ਕਿਹਾ ਕਿ ਜਿਸ ਪ੍ਰਕਾਰ ਦੀ ਰਾਜਨੀਤੀ ਪੋਲਰਾਈਜੇਸ਼ਨ ਔਰ ਵੰਡਣਾ ਸ਼ੁਰੂ ਵੰਡੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਹਿੰਦੂ ਅੱਡ ਹੈ, ਸਿੱਖ ਅੱਡ ਹੈ, ਮੁਸਲਮਾਨ ਅੱਡ ਹੈ, ਈਸਾਈ ਅੱਡ ਹੈ। ਇਹ ਧਰਮ ਦੇ ਨਾਂ ਤੇ ਦੇਸ਼ ਨੂੰ ਵੰਡਿਆ ਜਾ ਰਿਹਾ ਹੈ। ਕਿਸੇ ਨੂੰ ਆਪਦੇ ਧਰਮ ਦੀ ਗੱਲ ਕਰਨ ਵਾਸਤੇ ਕਿਸੇ ਤੋਂ ਇਜਾਜ਼ਤ ਲੈਣ ਦੀ ਲੋੜ ਨਹੀਂ। ਇਸ ਕਰਕੇ ਉਹਨਾਂ ਨੇ ਕਿਹਾ ਕਿ ਕੜਾ ਪਾਉਣ ਵਾਸਤੇ ਜਾਂ ਪਗੜੀ ਪਾਉਣ ਵਾਸਤੇ ਕਿਸੇ ਤੋਂ ਇਜਾਜ਼ਤ ਦੇਸ਼ ਦੇ ਅੰਦਰ ਲੈਣੀ ਪਏਗੀ।
ਸਰ ਇੱਕ ਇਹ
ਸਰ, ਬਿਜਲੀ ਕਰਜ਼ਾ ਕਰਜ਼ਾ ਹੋਇਆ ਹੋਇਆ ਜੀ ਅ, ਜਿਹੜਾ ਅ, ਬਿਜਲੀ ਬੋਰਡ ਦੇ ਉੱਤੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਤਨਖਾਹ ਨਹੀਂ ਪੂਰੀ ਹੋ ਰਹੀ?
ਕਰਜ਼ਾ ਕਰਜ਼ਾ ਜੇ ਕਰਜ਼ਾ ਹੋਇਆ ਵੀ ਹੈ, ਉਹਦੀਆਂ ਰੋਂਗ ਪਾਲਿਸੀਜ਼ ਹੈ।
ਜੀ।
ਤੁਸੀਂ ਇੱਕ ਪਾਸੇ ਤਾਂ ਛਾਤੀ ਥਪਥਪਾ ਰਹੇ ਹੋ ਕਿ ਅਸੀਂ ਤਿੰਨ ਸੌ ਯੂਨਿਟ ਫ੍ਰੀ ਬਿਜਲੀ ਦਿੱਤੀ ਹੈ, ਅਸੀਂ ਛੇ ਸੌ ਯੂਨਿਟ ਫ੍ਰੀ ਦੇ ਰਹੇ ਹਾਂ, ਦੂਸਰੇ ਪਾਸੇ ਤੁਸੀਂ ਜਨਤਾ ਤੇ ਡਬਲ ਬੋਝ ਲਾ ਰਹੇ ਹੋ। ਡਬਲ ਤਰੀਕੇ ਦੀ ਪਾਲਿਸੀ ਕਿਉਂ ਅਪਣਾ ਰਹੇ ਹੋ? ਤੇ ਤੁਹਾਡਾ ਤੁਸੀਂ ਤਾਂ ਇਕਾਹਠ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਕਰਜ਼ਾ ਆਲਰੇਡੀ ਚੱਕ ਚੁੱਕੇ ਹੋ, ਦਸ ਹਜ਼ਾਰ ਕਰੋੜ ਰੁਪਏ ਦੀ ਤੁਸੀਂ ਹੋਰ ਮੰਗ ਕੀਤੀ ਹੈ ਕਿ ਸਾਡੀ ਲਿਮਟ ਵਧਾਓ, ਅਸੀਂ ਕਰਜ਼ਾ ਵੱਧ ਚੱਕ ਸਕੀਏ। ਸਾਢੇ ਤੀਹ ਹਜ਼ਾਰ ਕਰੋੜ ਰੁਪਏ ਆਲਰੇਡੀ ਤੁਸੀਂ ਕਰਜ਼ਾ ਸੈਂਟਰ ਸਰਕਾਰ ਤੋਂ ਲੈਂਦੇ ਹੋ, ਹੁਣ ਤੁਸੀਂ ਕਿਹਾ ਦਸ ਹਜ਼ਾਰ ਦੀ ਹੋਰ ਲਿਮਟ ਵਧਾਓ। ਤੀਹ ਹਜ਼ਾਰ ਕਰੋੜ ਰੁਪਏ ਦੀ ਤੁਸੀਂ ਇਸ ਵਾਰੀ ਬਜਟ ਦੇ ਵਿੱਚ ਤਜਵੀਜ਼ ਰੱਖੀ ਹੈ, ਯਾਨੀ ਕਿ ਲਗਭਗ ਤਿੰਨ ਸਾਲਾਂ 'ਚ ਨੱਬੇ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਸਰਕਾਰ ਲੈ ਲਏਗੀ। ਪੰਜਾਬ ਜਾਏਗਾ ਕਿੱਧਰ? ਰੈਵਨਿਊ ਤੋਂ ਐਕਸਪੈਂਡੀਚਰ ਵਧਦਾ ਜਾ ਰਿਹਾ। ਜੇ ਦਸ ਪਰਸੈਂਟ ਤੁਸੀਂ ਰੈਵਨਿਊ ਜਨਰੇਟ ਕੀਤਾ, ਲੇਕਿਨ ਤੇਰਾਂ ਪਰਸੈਂਟ ਤੁਸੀਂ ਐਕਸਪੈਂਡੀਚਰ ਵਧਾਤਾ। ਕਹਿਣ ਦਾ ਮਤਲਬ ਕਿ ਖਰਚੇ, ਫਜ਼ੂਲ ਖਰਚੀ ਜਿਹੜੀਆਂ ਤੁਸੀਂ ਮਸ਼ਹੂਰੀਆਂ ਤੇ ਬਾਹਰਲੀਆਂ ਸਟੇਟਾਂ ਦੇ ਵਿੱਚ ਰੋਜ਼ ਪ੍ਰਚਾਰ ਪ੍ਰਸਾਰ, ਇਹ ਵਧਾ ਦਿੱਤਾ ਗਿਆ। ਸੋ ਸਰਕਾਰ ਨੇ ਜਨਾਜ਼ਾ ਕੱਢਤਾ।
ਸੋ ਸੁਰੱਖਿਆ ਦੇ ਕੜੇ ਪ੍ਰਬੰਧ ਜਿਹੜੇ ਨੇ ਉਹ ਵੀ ਕੀਤੇ ਗਏ ਨੇ, ਪਰ ਕਾਂਗਰਸ ਕਹਿ ਰਹੀ ਹੈ ਕਿ ਅਸੀਂ ਆਪਣਾ ਧਰਨਾ ਇਸੇ ਤਰ੍ਹਾਂ ਹੀ ਜਾਰੀ ਰੱਖਾਂਗੇ, ਸਰਕਾਰ ਦੇ ਕੰਨਾਂ ਤੱਕ ਆਪਣੀ ਗੱਲ ਜਿਹੜੀ ਹੈ ਉਹ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਿਜਲੀ ਦਰਾਂ ਦੇ ਵਾਧੇ ਦੇ ਖਿਲਾਫ ਪੰਜਾਬ ਕਾਂਗਰਸ ਦੇ ਵੱਲੋਂ ਅੱਜ Punjab State Power Corporation Limited ਦੇ ਦਫ਼ਤਰ ਦੇ ਬਾਹਰ ਇੱਕ ਧਰਨਾ ਪ੍ਰਦਰਸ਼ਨ ਜਿਹੜਾ ਹੈ ਉਹ ਜ਼ਰੂਰ ਕੀਤਾ ਜਾ ਰਿਹਾ ਹੈ। ਇੱਥੇ ਵੇਖਣ ਵਾਲੀ ਇੱਕ ਗੱਲ ਹੋਰ ਵੀ ਹੈ ਕਿ ਤਿੰਨ ਦਿਨਾਂ ਵਾਸਤੇ ਜ਼ਿਲ੍ਹੇ ਦੇ ਬਿਜਲੀ ਮੁਲਾਜ਼ਮ ਜਿਹੜੇ ਨੇ ਉਹ ਸਮੂਹਿਕ ਛੁੱਟੀ ਦੇ ਉੱਤੇ ਗਏ ਹੋਏ ਨੇ, ਸਮੂਹਿਕ ਛੁੱਟੀ ਦੇ ਉੱਤੇ ਗਏ ਹੋਏ ਨੇ ਔਰ ਕਿਹਾ ਜਾ ਰਿਹਾ ਹੈ ਕਿ ਇੱਕ ਤਰ੍ਹਾਂ ਦੀ ਹੜਤਾਲ ਹੈ। ਹੁਣ ਇਸੇ ਵਿਚਾਲੇ ਹੀ ਕਾਂਗਰਸ ਦੇ ਵੱਲੋਂ ਆਪਣਾ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ। ਸੋ ਇਸ ਧਰਨੇ ਪ੍ਰਦਰਸ਼ਨ ਤੋਂ ਬਾਅਦ ਸਰਕਾਰ ਦੇ ਵੱਲੋਂ ਕੀ ਪ੍ਰਤੀਕਿਰਿਆ ਦਿੱਤੀ ਜਾਂਦੀ ਹੈ, ਇਹ ਵੀ ਜ਼ਰੂਰ ਵੇਖਣੇ ਹੋਵੇਗਾ। ਕੈਮਰਾਮੈਨ ਗੁਰਪ੍ਰੀਤ ਸਿੰਘ ਦੇ ਨਾਲ ਮੈਨੂੰ ਦਿਓ ਇਜਾਜ਼ਤ, ਬਣੇ ਰਹੋ ਸਾਡੇ ਨਾਲ D five Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।